ਅੱਜ ਇਹ ਪੋਸਟਰ ਕਰ ਰਹੇ ਹਾਂ ਰਿਲੀਜ਼ ਤੇ ਸ਼ਾਹਕੋਟ ਦਾ। ਤੋ ਅਸੀਂ ਸਾਰੇ ਗੁਰੂ ਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਪ੍ਰਮਾਤਮਾ ਕਰੇ ਸਫਲ ਹੋਣ ਔਰ ਤੁਸੀਂ ਸਾਰੇ ਡਟ ਕੇ ਸਾਥ ਦਿਓ।
ਕਿਵੇਂ ਲੱਗਿਆ ਜੀ ਸ਼ਾਹਕੋਟ ਦਾ ਟ੍ਰੇਲਰ?
ਯਾਰ ਘਰ ਦੀ ਫਿਲਮ ਹੈ, ਹੈ ਥੋੜੀ ਛੋਟਾ ਭਰਾ ਹੈ ਸਾਡਾ, ਚੰਗਾ ਹੈ ਬਹੁਤ।
ਜੀ ਗੁਰੂ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਆ ਜਾਓ, ਮਾਈਕ ਨਹੀਂ ਹੈਗਾ ਆਪਣੇ ਕੋਲ? ਨਹੀਂ ਨਹੀਂ ਆਪਣੇ ਵਾਲਾ ਨਹੀਂ।
ਉੱਚੀ ਬੋਲੋ ਥੋੜਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਇਹ ਆਪਣਾ ਪੋਸਟਰ ਕਰ ਰਹੇ ਹਾਂ ਰਿਲੀਜ਼ ਤੇ ਸ਼ਾਹਕੋਟ ਦਾ। ਉਹ ਕਿੱਥੇ ਆ ਬਾਕੀ ਕੰਪਨੀ ਵਾਲੇ? ਕੰਪਨੀ ਵਾਲੇ ਕਿੱਥੇ ਆ? ਆ ਜਾਓ, ਆ ਜਾਓ। ਸੋ ਅਸੀਂ ਸਾਰੇ ਗੁਰੂ ਨੂੰ ਬਹੁਤ ਵਧਾਈ ਦਿੰਦੇ ਹਾਂ। ਪਹਿਲੀ ਪਾਰੀ ਖੇਡਣੀ ਅੱਜ ਇਹਨਾਂ ਨੇ ਪੰਜਾਬੀ ਪੱਧਰ ਤੇ, ਤੇ ਪ੍ਰਮਾਤਮਾ ਕਰੇ ਸਫਲ ਹੋਣ ਔਰ ਤੁਸੀਂ ਸਾਰੇ ਡਟ ਕੇ ਸਾਥ ਦਿਓ। ਵੈਸੇ ਤਾਂ ਤਕਰੀਬਨ ਚੰਗਾ ਹੀ ਲਿਖਦੇ ਆ ਸਾਰੇ, ਚੰਗੀ ਨੂੰ ਚੰਗੀ ਲਿਖਦੇ ਆ, ਪਰ ਫਿਰ ਵੀ ਕੋਸ਼ਿਸ਼ ਕਰਿਓ ਕਿ ਕਈ ਵਾਰੀ ਕੋਈ ਛੋਟੀ ਮੋਟੀ ਖਾਮੀ ਰਹਿ ਜਾਂਦੀ ਹੈ, ਉਹਨੂੰ ਇਗਨੋਰ ਕਰਿਓ, ਸਾਥ ਦਿਓ ਦੱਬ ਕੇ। ਅਸੀਂ ਚਾਹੁੰਦੇ ਹਾਂ ਤੁਹਾਡਾ ਸਾਥ ਜ਼ਰੂਰੀ ਹੈ। ਆਓ ਡਾਇਰੈਕਟਰ ਸਾਹਿਬ ਜੀ, ਤੁਸੀਂ ਮੁਖਾਤਬ ਹੋ ਜਾਓ।
ਤੁਸੀਂ ਟਾਈਮ ਕੱਢ ਕੇ ਆਏ, ਸਾਡੀ
ਅਰੇ ਨਹੀਂ ਨਹੀਂ
ਨਹੀਂ ਨਹੀਂ, ਭਾਈ ਨੇ ਸਾਨੂੰ ਭਾਈ ਨੇ ਸਾਨੂੰ ਅਡਾਪਟ ਕੀਤਾ, ਆਉਣਾ ਹੀ ਪੈਣਾ ਸੀ।
ਮਹਿਫਿਲ ਨੂੰ ਚਾਰ ਚੰਨ ਲਾਤੇ ਤੁਸੀਂ।
ਨਹੀਂ
ਮਾਨ ਸਾਹਿਬ, ਮਾਨ ਸਾਹਿਬ, ਗੁਰੂ ਜਿਹੜਾ ਗੁਰੂ ਰੰਧਾਵਾ ਹੈ ਨਾ, ਜੋ ਇਹ ਇਦਾਂ ਦਾ ਆਰਟਿਸਟ ਆ ਜਿਹਨੇ ਸਾਨੂੰ ਬਹੁਤ ਵੱਡੇ ਲੈਵਲ ਤੇ ਪੰਜਾਬ ਨੂੰ ਪ੍ਰੈਜ਼ੈਂਟ ਕੀਤਾ ਆ। ਨਾਲ ਹੀ ਨਾਲ ਵੱਡਿਆਂ ਦੀ ਇੱਜ਼ਤ ਕਰਨਾ ਔਰ ਨਾਲ ਬਰਾਬਰ ਦੇ ਨਾਲ ਪਿਆਰ ਦੇਣਾ, ਛੋਟਿਆਂ ਨੂੰ ਪਿਆਰ ਕਰਨਾ, ਉਹ ਗੁਰੂ ਰੰਧਾਵੇ ਦੇ ਵਿੱਚ ਬਹੁਤ ਕੁੱਟ-ਕੁੱਟ ਕੇ ਭਰਿਆ ਹੋਇਆ ਹੈ ਜੀ।
ਜੀ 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 ਇਹ ਸੰਸਕਾਰ ਹੈ ਜੀ, ਪਰਿਵਾਰ ਵੱਲੋਂ ਦਿੱਤੇ ਸੰਸਕਾਰ ਹੈ।
ਤੇ ਜ਼ਾਹਿਰ ਜੀ ਗੱਲ ਹੈ ਕਿ ਉਹਨਾਂ
ਦੇਖੋ ਕੀ ਹੁੰਦਾ ਜਦੋਂ ਆਪਾਂ ਜ਼ਿੰਦਗੀ 'ਚ ਕਿਸੇ ਸਫ਼ਰ ਤੇ ਤੁਰਦੇ ਆ ਤਾਂ ਸਫ਼ਰ ਤਾਂ ਸਾਰੇ ਸ਼ੁਰੂ ਕਰਦੇ ਆ। ਕਿਸੇ ਨੇ ਪੱਤਰਕਾਰ ਬਣਨਾ, ਕਿਸੇ ਨੇ ਆਰਟਿਸਟ ਬਣਨਾ, ਕਿਸੇ ਨੇ ਅਫਸਰ ਬਣਨਾ। ਉਸ ਸਫ਼ਰ 'ਚ ਫਿਰ ਆਪਾਂ ਇੱਕ ਦੂਜੇ ਨੂੰ ਮਿਲਦੇ ਆ। ਜੇ ਆਪਾਂ ਚੰਗੀਆਂ ਗੱਲਾਂ ਕਰਾਂਗੇ ਤਾਂ ਅੱਗੇ ਸਾਰਾ ਕੁਝ ਚੰਗਾ ਹੋਊਗਾ। ਦੇਖੋ ਮੁਖਾਲਫਤ ਕਰ ਲੈਣੀ ਬਹੁਤ ਸੌਖੀ ਹੈ। ਮੰਨ ਲਓ ਇੱਕ ਫਿਲਮ ਆਉਂਦੀ ਹੈ, ਫਿਲਮ 'ਚ ਕੋਈ ਤਰੁੱਟੀਆਂ ਰਹਿ ਸਕਦੀਆਂ, ਔਰ ਕਿਉਂਕਿ ਫਿਲਮ ਦੋ ਤਿੰਨ ਸੌ ਬੰਦਾ ਰਲ ਕੇ ਬਣਾਉਂਦਾ, ਜਿੱਦਾਂ ਹੁਣ ਡਾਇਰੈਕਟਰ ਸਾਹਿਬ ਹੈ, ਇਹਨਾਂ ਨਾਲ ਬਹੁਤ ਵੱਡੀ ਟੀਮ ਹੈ, ਕਿਤੇ ਕੋਈ ਖਾਮੀ ਮਨਿਊਟਲੀ ਰਹਿ ਜਾਂਦੀ ਹੈ। ਆਪਾਂ ਉਹ ਉਸ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਸਿਨੇਮਾ ਆਪਣਾ ਗਰੋ ਨਹੀਂ ਕਰਦਾ, ਦੂਜੇ ਪਾਸੇ ਫਿਰ ਆਪਾਂ ਇੱਕ ਦੂਜੇ ਦੀਆਂ ਲੱਤਾਂ ਵੀ ਖਿੱਚਦੇ ਹਾਂ, ਉਹ ਗਲਤ ਹੋ ਜਾਂਦਾ। ਤੋ ਸਾਰੀਆਂ ਚੀਜ਼ਾਂ ਛੱਡ ਕੇ ਕਿਸੇ ਇੱਕ ਚੀਜ਼ ਨੂੰ ਫੜ ਲੈਣਾ ਉਹ ਚੰਗੀ ਗੱਲ ਨਹੀਂ। ਤੋ ਮੈਂ ਚਾਹੁੰਦਾ ਕਿ ਪੋਜ਼ਿਟਿਵ ਐਨਰਜੀ ਮਿਲੇ ਹਰ ਪਾਸਿਓਂ ਔਰ ਤੁਸੀਂ ਸਾਰੇ ਡਟ ਕੇ ਸਾਥ ਦਿਓ।
ਮਾਨ ਸਾਹਿਬ, ਤੁਹਾਨੂੰ ਕਿਵੇਂ ਲੱਗਿਆ ਜੀ ਸ਼ਾਹਕੋਟ ਦਾ ਟ੍ਰੇਲਰ?
ਯਾਰ ਘਰ ਦੀ ਫਿਲਮ ਹੈ, ਐ ਥੋੜੀ ਹੁੰਦੀ। ਇਹ ਛੋਟਾ ਭਰਾ ਹੈ ਸਾਡਾ, ਚੰਗਾ ਹੈ ਬਹੁਤ,
ਜੀ ਗੁਰੂ ਭਾਈ, ਤੁਸੀਂ ਕੀ ਫੀਲ ਕਰ ਰਹੇ ਹੋ? ਮਾਨ ਸਾਹਿਬ ਸਾਡੇ ਵੱਡੇ ਨੇ, ਸਾਨੂੰ ਇੰਨੇ ਟਾਈਮ ਤੋਂ ਰਿਪਰੈਜ਼ੈਂਟ ਕਰ ਰਹੇ ਨੇ ਔਰ ਬੱਚਾ ਬੱਚਾ ਇਹਨਾਂ ਦੇ ਗਾਣੇ ਸੁਣ ਸੁਣ ਕੇ ਵੱਡਾ ਹੋਇਆ ਆ, ਇੱਕ ਖਾਬ ਹੁੰਦਾ ਆ ਨਾਲ ਖੜਨਾ। ਸੋ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਲਈ ਜੀ?
ਮੈਂ ਹਮੇਸ਼ਾ ਪਹਿਲੇ ਦਿਨ ਤੋਂ ਜਦੋਂ ਅ, ਭਾਈ ਨੂੰ ਤਾਂ ਮੈਂ ਬਚਪਨ ਤੋਂ ਜਾਣਦਾ, ਭਾਜੀ ਮੈਨੂੰ ਹੁਣੇ ਜਾਣਨਾ ਸ਼ੁਰੂ ਕੀਤਾ ਵਾ, ਤੇ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਭਾਈ ਦਾ ਹੀ ਫੈਨ ਆ ਜੀ, ਤੇ ਹਮੇਸ਼ਾ ਇੰਟਰਵਿਊ 'ਚ ਵੀ ਕਹਿੰਦਾ ਰਿਹਾ ਵਾਂ, ਅ, ਜਿਹੜੀਆਂ ਚੀਜ਼ਾਂ ਇਹਨਾਂ ਨੂੰ ਵੀ ਨਹੀਂ ਪਤਾ ਹੁੰਦੀਆਂ ਇਹਨਾਂ ਦੇ ਬਾਰੇ, ਉਹ ਮੈਨੂੰ ਪਤਾ ਹੁੰਦੀਆਂ ਨੇ, ਕਿਉਂਕਿ ਐਜ਼ ਅ ਫੈਨ ਤੁਸੀਂ ਪਿੱਛੇ ਤੋਂ ਦੂਰੋਂ ਵੇਖ ਰਹੇ ਹੁੰਦੇ ਹੋ ਬਹੁਤ ਟਾਈਮ ਤੋਂ। ਤੇ ਮੈਂ ਭਾਈ ਨੂੰ ਬਹੁਤ ਪਿਆਰ ਕਰਦਾ ਵਾਂ। ਅ, ਮਤਲਬ ਮੈਨੂੰ ਖੁਦ ਵੀ ਨਹੀਂ ਪਤਾ ਵੀ ਮੈਂ ਇੰਨਾ ਪਿਆਰ ਕਿਉਂ ਕਰਦਾ ਵਾਂ, ਕਿਉਂਕਿ ਕਈ ਵਾਰ ਪਰਿਵਾਰ ਤੋਂ ਬਾਅਦ ਤੁਹਾਨੂੰ ਕੋਈ ਕਿਸੇ 'ਚ ਆਪਣਾ ਪਰਿਵਾਰ ਦਿਖੇ, ਉਹ ਬੜੀ ਵੱਡੀ ਗੱਲ ਹੁੰਦੀ ਹੈ। ਤੇ ਮੈਨੂੰ ਭਾਜੀ 'ਚ ਆਪਣਾ ਪਰਿਵਾਰ ਹੀ ਦੇਖਦਾ, ਭਾਜੀ ਮੇਰੇ ਵੱਡਿਆਂ ਵਾਂਗੂ ਨੇ, ਤੇ ਮੈਂ ਆਲਵੇਜ਼ ਭਾਜੀ ਦੇ ਫੁੱਟਸਟੈਪਸ ਤੇ ਚੱਲਣ ਦੀ ਕੋਸ਼ਿਸ਼ ਕੀਤੀ ਤੇ ਅੱਗੇ ਵੀ ਇਹੀ ਕਰਦਾ ਰਵਾਂਗਾ ਜੀ।
ਕੀ ਬਾਤ! ਇੱਕ ਇੱਕ ਗੱਲ ਮੈਂ ਮਾਨ ਸਾਹਿਬ ਮਾਫੀ ਮੰਗਦਾ ਪਹਿਲਾਂ ਹੀ, ਮੈਨੂੰ ਕੁੱਟਿਓ ਨਾ ਤੁਸੀਂ, ਇੱਕ ਪਰਸਨਲ ਗੱਲ ਰਿਵੀਲ ਕਰਨ ਲੱਗਿਆ ਆ। ਮਾਨ ਸਾਹਿਬ ਨਾ ਤਾਂ ਕਿਸੇ ਨਾਲ ਫਿਲਮ ਕਰਦੇ ਨਾ ਗਾਣੇ ਕਰਦੇ, ਤੁਹਾਡੇ ਨਾਲ ਗਾਣਾ ਵੀ ਕਰ ਲਿਆ, ਫਿਲਮ ਵੀ ਕਰ ਲਿਆ। ਇਦਾਂ ਦੀ ਕੀ ਆ ਤੁਹਾਡੇ ਰਿਸ਼ਤੇ ਦੇ ਵਿੱਚ, ਕੀ ਖਾਸ ਗੱਲ ਆ ਜੋ ਮਾਨ ਸਾਹਿਬ ਨੇ ਤੁਹਾਨੂੰ ਮਨਾ ਹੀ ਨਹੀਂ ਕੀਤਾ?
ਮੇਰੇ ਬੜਾ ਪਿਆਰ ਹੈ।
ਮਤਲਬ
ਇਹ
ਦੇਖੋ, ਜ਼ਿੰਦਗੀ ਸਤਿਕਾਰ ਹੈ, ਪਿਆਰ ਹੈ।
ਹਾਂ
ਆਪਾਂ ਕਿਸੇ ਨੂੰ ਪਿਆਰ ਕਰਦੇ ਨਾ ਤਾਂ ਸਾਹਮਣੇ ਵਾਲਾ ਦੋ ਕਦਮ ਅੱਗੇ ਭਰ ਲੈਂਦਾ। ਸੋ ਮੈਨੂੰ ਲੱਗਦਾ ਕਿ ਜਿਹਨੇ ਜ਼ਿੰਦਗੀ 'ਚ ਇਹ ਸਿੱਖ ਲਿਆ ਕਿ ਮੈਂ ਚੰਗਾ ਬੋਲਣਾ ਤੇ ਚੰਗੀ ਗੱਲ ਕਰਨੀ ਹੈ, ਉਹ ਤੁਹਾਡਾ ਮਿਆਰ ਤੇ ਤੁਹਾਡੀ ਖਾਨਦਾਨੀ ਦੱਸ ਦਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਪਰਵਰਿਸ਼ 'ਚ ਨਿਕਲੇ ਹੋ।
ਜੀ,
ਸੋ ਮੈਨੂੰ ਲੱਗਦਾ ਇਹ ਅੱਛਾ ਸੰਸਕਾਰ ਹੈ। ਅਸੀਂ ਵੀ ਆਪਦੇ ਸੀਨੀਅਰ ਜਦੋਂ ਮਿਲਦੇ ਹਾਂ, ਮੈਂ ਤਾਂ ਕਈ ਵਾਰੀ ਬੈਠਦਾ ਵੀ ਨਹੀਂ, ਮੈਂ ਖੜ੍ਹ ਹੀ ਜਾਂਦਾ। ਅੱਜ ਵੀ ਉਹਦੇ ਸਤਿਕਾਰ ਕਰ ਰਿਹਾ ਸੀ।
ਰਾਈਟ। ਸੋ ਅੱਜ ਅਸੀਂ ਸ਼ਾਹਕੋਟ ਦੀ ਗੱਲ ਕਰਨੀ ਆ ਆਪਾਂ, ਪਰ ਇੱਕ ਬਹੁਤ ਕਮਾਲ ਚੀਜ਼ ਹੋਣ ਵਾਲੀ ਆ, ਇਤਿਹਾਸਿਕ ਚੀਜ਼ ਹੋਣ ਵਾਲੀ ਆ। ਦੋ ਵੱਡੇ ਸਟਾਰ, ਤਿੰਨ ਵੱਡੇ ਸਟਾਰ ਸੌਰੀ, ਇੱਕ ਫਿਲਮ ਚ ਆਉਣ ਵਾਲੇ ਆ। ਵੈਸੇ ਸ਼ਾਹਕੋਟ ਲਈ ਇਕੱਠੇ ਹੋਏ ਆ, ਪਰ ਉਹ ਕਿਹਦੀ ਸਪੈਸ਼ਲ ਚੀਜ਼ ਆ, ਉਹਦੀ ਵੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਇਦਾਂ ਕਦੇ ਹੋਇਆ ਨਹੀਂ ਪਹਿਲਾਂ। ਸ਼ੌਂਕੀ ਸਰਦਾਰ ਦੀ ਗੱਲ ਕਰ ਰਿਹਾ ਮੈਂ
ਨਹੀਂ, ਪਹਿਲਾਂ ਇਹਨੂੰ ਆਪਾਂ ਪਹਿਲਾਂ ਪਹਿਲਾਂ ਕਾਲਾ ਬਹੁਤ ਹੈ, ਕਿਹੜਾ ਪਿੰਡ ਪਿੰਡ ਕਿਹੜਾ ਯਾਰ?
ਮੈਂ ਮੈਂ ਪਹਿਲਾਂ
ਆਹ ਦਰਵਾਜ਼ਾ ਬੰਦ ਕਰੀ ਯਾਰ, ਆਹ ਦਰਵਾਜ਼ਾ ਬੰਦ ਕਰਿਓ ਵੀਰੇ।
ਇਹ ਕਾਲਾ ਵਾਲੀ ਦਾ
ਵੀਰੇ
ਉਹ ਦਰਵਾਜ਼ਾ ਬੰਦ ਕਰਵਾ ਦਿਓ ਪਲੀਜ਼।
ਹੋ ਗਿਆ, ਹੋ ਗਿਆ ਜੀ, ਗਿਆ
ਇਹ ਆਪ ਤੁਹਾਡੀ ਇਹ ਆਪਣੇ ਵਾਲੀ ਹੈ ਸਾਰੀ, ਤੇ ਫਿਰ ਇੰਨਾ ਮਤਲਬ ਇਹ ਮੁੰਡੇ ਕਾਹਤੇ ਬੁਲਾਇਆ ਜੇ ਤੁਸੀਂ ਉੱਥੇ ਖੌਰੂ ਪਾਉਣਾ ਹੈ?
ਆਪ ਆਪਣੇ ਵਾਲੇ
ਕੋਈ ਸਾਹ ਤਾਂ ਲੈ ਲਓ, ਇੰਨਾ ਸਾਹ ਕਿਉਂ ਚੜਾਇਆ?
ਸਰ ਦਰਵਾਜ਼ਾ ਪੇ ਖੜੇ ਹੋ ਜਾਓ। ਹੋ ਗਿਆ ਜੀ, ਹੋ ਗਿਆ, ਬਸ ਗਏ ਲੜਕੇ ਜੀ।
ਉੱਥੇ ਇੱਕ ਬੰਦਾ ਖੜਾ ਦਿਓ।
ਮਾਨ ਸਾਹਿਬ, ਕਾਲ ਦਾ ਰੀਜ਼ਨ ਪਤਾ ਕੀ ਹੈ ਜੀ?
ਜੀ ਜੀ
ਸ਼ਾਹਰੁਖ ਖਾਨ, ਸਲਮਾਨ ਖਾਨ ਇਕੱਠੇ ਹੁੰਦੇ ਆ, ਸਾਡੇ ਇੱਥੇ ਇਕੱਠੇ ਨਹੀਂ ਹੁੰਦੇ ਵੱਡੇ ਆਰਟਿਸਟ। ਸੋ ਇਹ ਹੋਇਆ, ਇਹ ਬਹੁਤ ਕਮਾਲ ਦੀ ਗੱਲ ਐਪਰੀਸ਼ੀਏਟ ਕਰਨੀ ਚਾਹੀਦੀ ਹੈ ਸਾਡੇ ਵੱਲੋਂ।
ਦੇਖੋ, ਜੇ ਤੁਸੀਂ ਇਸ ਤਰ੍ਹਾਂ ਖੜ ਗਏ ਨਾ ਇੱਕ ਦੂਜੇ ਨਾਲ, ਤਾਂ ਇਹ ਸਿਨੇਮਾ ਬਹੁਤ ਵੱਡਾ ਹੋ ਜਾਊਗਾ। ਪ੍ਰੋਬਲਮ ਕੀ ਹੁੰਦੀ ਹੈ ਕਿ ਜਿਹੜੀ
ਯਾਰ ਗੇਟ ਬੰਦ ਕਰੋ, ਗੇਟ।
ਜਾ ਯਾਰ, ਉੱਥੇ ਖੜਾ ਬੰਦਾ, ਬੰਦ ਕਰ ਉਹਨੂੰ, ਗੇਟ ਬੰਦ ਕਰ। ਕੀ ਹੁੰਦਾ, ਜਿਹੜੀ ਸਾਡੇ ਖਬਰ ਲੱਗਦੀ ਇੱਥੋਂ, ਜਿਹੜੀ ਬਣਦੀ ਹੈ ਖਬਰ, ਉਹਨੂੰ ਛੋਟੀ ਸਮਝਿਆ ਜਾਂਦਾ ਹੈ।
ਬਿਲਕੁਲ।
ਜਿਹੜੀ ਵਾਇਆ ਬੰਬੇ ਹੁੰਦੀ, ਉਹਨੂੰ ਬਹੁਤ ਵੱਡੀ ਸਮਝਿਆ ਜਾਂਦਾ। ਉੱਥੇ ਚਾਹੋ ਪੱਲੇ ਕੱਖ ਨਾ ਹੋਵੇ, ਹੈ ਨਾ? ਉਹ ਇਹ ਇਹ ਆਦਤ ਛੱਡਣੀ ਪਊਗੀ। ਸਾਊਥ ਨੇ ਇਹ ਖਤਮ ਕਰਤੀ ਕਿ ਜ਼ਰੂਰੀ ਨਹੀਂ ਖਬਰ ਬੰਬੇ ਤੋਂ ਚੱਲੇ, ਉਹ ਕਹਿੰਦੇ ਚੇਨਈ ਤੋਂ ਵੀ ਚੱਲੂਗੀ। ਤੋ ਜਿੱਦਣ ਖਬਰ ਸਾਡੇ ਚੰਡੀਗੜ੍ਹ ਮੋਹਾਲੀ 'ਚ ਜਾਂ ਸਾਡੇ ਜਲੰਧਰ ਅੰਮ੍ਰਿਤਸਰ ਤੋਂ ਚੱਲਣ ਲੱਗੀ, ਫਿਰ ਇਹ ਆਪੇ ਸਾਰਾ ਕੁਝ ਵੱਡਾ ਹੋ ਜਾਣਾ। ਜਦੋਂ ਤੁਸੀਂ ਇਹ ਸਮਝਣ ਲੱਗੇ ਕਿ ਜਿਹੜੇ ਸਾਡੇ ਬੰਦੇ ਆ, ਅਸੀਂ ਪਹਿਲਾਂ ਇਹਨਾਂ ਇਹਨਾਂ ਦੀ ਗੱਲ ਕਰਨੀ ਹੈ, ਸਾਡੀ ਖਬਰ 'ਚ ਸਾਡੇ ਮੁੰਡੇ ਹੋਣੇ ਚਾਹੀਦੇ ਆ, ਸਾਡੇ ਗੀਤਾਂ 'ਚ ਤੁਹਾਡੀ ਗੱਲ ਹੋਣੀ ਚਾਹੀਦੀ ਹੈ, ਫਿਰ ਇਹ ਇੰਡਸਟਰੀ ਬਹੁਤ ਵੱਡੀ ਹੋ ਜੂਗੀ ਔਰ ਬਹੁਤ ਗਰੋ ਕਰ ਜੂਗੀ। ਔਰ ਮੈਨੂੰ ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਸਾਡੇ ਮੁੰਡੇ ਜਾਂ ਹਰਿਆਣੇ ਦੇ ਨਵੇਂ ਬੱਚੇ ਵੀ ਹੁਣ ਬਹੁਤ ਗਾਉਣ ਲੱਗ ਗਏ, ਉਹਨਾਂ ਨੇ ਆਪਣੀ ਲੈਂਗੁਏਜ ਫੜ ਲਈ ਔਰ ਬਹੁਤ ਅੱਛੀ ਗੱਲ ਹੈ, ਖੇਤਰੀ ਭਾਸ਼ਾ ਮਜ਼ਬੂਤ ਹੋ ਰਹੀ ਹੈ। ਤੇ ਬਹੁਤ ਛੇਤੀ, ਜੇ ਅਜੇ ਤਾਂ ਸ਼ਾਇਦ ਵੋਟਾਂ ਚੱਲਦੀਆਂ ਪੈਣੀਆਂ ਨਾ, ਤੇ ਬਹੁਤ ਛੇਤੀ ਸ਼ਾਇਦ ਉੱਥੇ ਵੀ ਕੋਈ ਫਿਲਮ ਸਿਟੀ ਦਾ ਚੱਲ ਰਿਹਾ, ਤੋ ਪੰਜਾਬ ਵੀ ਤਿਆਰੀ ਕਰ ਰਿਹਾ, ਉਹ ਵੀ ਕਰ ਰਿਹਾ, ਗੱਲ ਵੱਡੀ ਹੋ ਜਾਣੀ ਹੈ।
ਹਾਂਜੀ ਹਾਂਜੀ।
ਪਰ ਏਦਾਂ ਹੀ ਜੁੜੇ ਰਹੀਏ, ਇੱਕ ਦੂਜੇ ਦੀਆਂ ਖਾਮੀਆਂ ਛੋਟੀਆਂ-ਮੋਟੀਆਂ ਢੱਕ ਦਈਏ ਬਸ।
ਰਾਈਟ, ਉਹ ਹਰਿਆਣੇ ਵਾਲੇ ਕਹਿੰਦੇ ਵੀ ਬੱਬੂ ਮਾਨ ਨੂੰ ਲੈ ਕੇ ਆਉਣਾ ਹਰਿਆਣੇ ਹਰਿਆਣਵੀ ਕਿਰਦਾਰ ਦੇ ਵਿੱਚ।
ਹਾਂ ਲੈ, ਹਾਜ਼ਰ ਅਸੀਂ ਕੋਈ ਨਹੀਂ,
ਕੀ ਬਾਤ ਹੈ ਜੀ, ਬਹੁਤ ਵੱਡੀ ਗੱਲ ਆ। ਗੁਰੂ ਰੰਧਾਵਾ ਦੀ ਇੱਕ ਹੋਰ ਖਾਸ ਗੱਲ, ਇਹਦੇ ਵਿੱਚ ਉਹਨਾਂ ਨੇ ਮਾਨ ਸਾਹਿਬ ਦਾ ਵੀ ਗਾਣਾ ਪਾਇਆ, ਗੁਰਦਾਸ ਮਾਨ ਸਾਹਿਬ ਦਾ।
ਹਾਂ
ਸੋ ਇਹ ਵੀ ਮਤਲਬ ਵੱਡੇ ਨੂੰ ਲੈ ਕੇ ਚੱਲਣ ਵਾਲੀ ਬੱਬਰ ਸਾਹਿਬ ਫਿਲਮ ਦੇ ਵਿੱਚ ਨੇ।
ਜ਼ਰੂਰੀ ਹੈ।
ਨਾਲੇ ਭਾਜੀ ਤੁਸੀਂ ਗੱਲ ਕੀਤੀ ਇੱਥੋਂ ਚੱਲਣੀ ਚਾਹੀਦੀਆਂ, ਸੁੱਚਾ ਸੂਰਮਾ ਤੇ ਸ਼ਾਹਕੋਟ ਸ਼ੁਰੂ ਹੀ ਪੰਜਾਬ ਤੋਂ ਹੋਈਆਂ ਨੇ, ਪ੍ਰਮੋਸ਼ਨ ਵੀ ਇੱਥੋਂ ਹੀ ਕੀਤੀ ਆ ਤੇ ਲਾਂਚ ਵੀ
ਕੀ ਬਾਤ,
ਹਾਂ ਹਾਂ ਹਾਂ
ਇੱਥੇ ਹੀ ਆ। ਅਸੀਂ ਉਹ ਰੂਟ ਹੀ ਨਹੀਂ ਫੜਿਆ ਬੰਬੇ ਵਾਲਾ।
ਨਹੀਂ, ਅਸੀਂ ਮੈਂ ਨਿੱਜੀ ਤੌਰ ਤੇ ਇਹ ਗੁਰੂ ਵੀ ਜਾਂ ਸਾਡੀ ਇਹ ਟੀਮ ਵੀ, ਮੇਰੀ ਇਹੀ ਪ੍ਰਾਇੋਰਟੀ ਹੈ ਕਿ ਸਾਡੇ ਸਾਡੇ ਹੀ ਮੁੰਡੇ ਖਬਰਾਂ ਲਾਉਣ। ਮੈਂ ਅਸੀਂ ਵਰਲਡ ਵਾਈਡ ਕੰਮ ਵੀ ਕਰਦੇ ਹਾਂ, ਸ਼ੋਅ ਵੀ ਕਰਦੇ ਹਾਂ, ਸਾਡੇ ਹੀ ਮੁੰਡੇ ਕਰਾਉਂਦੇ ਹਾਂ। ਮੈਂ ਕਾਰਪੋਰੇਟ ਤੋਂ ਪਰੇ ਇਸੇ ਲਈ ਹਾਂ ਕਿ ਸਾਡੇ ਮੁੰਡਿਆਂ ਨੂੰ ਰੁਜ਼ਗਾਰ ਮਿਲੇ, ਜਿੱਥੇ ਚਾਰੇ ਪਾਸੇ ਅਸੀਂ ਉਹ ਹੋਈਏ। ਸੋ ਇਸ ਕੋਸ਼ਿਸ਼ ਨਾਲ ਜੇ ਆਪਾਂ ਚੱਲਦੇ ਰਵਾਂਗੇ, ਖਿੱਚ ਲਾਂਗੇ ਕੰਮ, ਕੋਈ ਨਹੀਂ।
ਜੀ ਗੁਰੂ ਭਾਜੀ, ਜਾਂਦੇ ਜਾਂਦੇ ਹੁਣ ਅਖੀਰ ਦੇ ਵਿੱਚ ਦਿਲ ਦੇ ਵਿੱਚ ਕੋਈ ਗੱਲ ਹੋਵੇ ਤਾਂ ਤੁਸੀਂ ਕਹਿ ਸਕਦੇ ਹੋ ਜੋ ਸਾਨੂੰ ਮੈਨੂੰ ਪੁੱਛਣੀ ਨਾ ਆਈ ਹੋਵੇ।
ਉਹ ਕਿੱਦਾਂ ਦੀ ਗੱਲ ਹੋ ਗਈ ਜਿਹੜੀ ਤੈਨੂੰ ਪੁੱਛਣੀ ਨਹੀਂ ਮੈਂ ਦੱਸਣੀ ਆ। ਵੀ ਪਰ ਭਾਜੀ ਦਾ ਧੰਨਵਾਦ ਆ, ਅੱਜ ਵੀ ਪਹਿਲਾਂ ਵੀ ਹਮੇਸ਼ਾ ਭਾਜੀ ਅੱਜ ਇਸ ਇੱਥੇ ਆਏ ਨੇ। ਮੈਨੂੰ ਲੱਗਦਾ ਸਾਡੀ ਫਿਲਮ ਦਾ ਟ੍ਰੇਲਰ ਵੀ ਅੱਜ ਲਾਂਚ ਹੋਇਆ, ਪੋਸਟਰ ਵੀ ਤੇ ਅਨਾਉਂਸਮੈਂਟ ਵੀ ਅੱਜ ਹੀ ਆ ਜਿੱਦਣ ਭਾਜੀ ਨੇ ਆ ਕੇ ਕੀਤੀ ਆ। ਇਹ ਮਤਲਬ ਖਤਮ ਆ ਗੱਲਬਾਤ ਇੱਥੇ ਹੁਣ। ਠੀਕ ਹੈ ਜੀ, thank you, thank you guys, thank you.
Super duper hit ਹੋਊਗੀ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।